ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ ਤਿਆਰ। ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਵਧੀਆ ਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਆਂਦੇ ਨਗੀਨੇ?
ਹਾਂਜੀ ਹਾਂਜੀ, ਉਹ ਤੇ ਚੱਲ ਗਏ ਜੇ ਸਵੇਰੇ ਦੋ।
ਠੀਕ ਹੈ। ਅੱਛਾ ਜੀ, ਦੋ ਚੱਲ ਗਏ ਵਿੱਚ। ਆਹੋ, ਕਹਿੰਦੇ ਸੱਤ ਅੱਠ ਪਾਉਣੇ ਤੁਸੀਂ ਪਸ਼ੂ।
ਝੋਟੀਆਂ ਬੜੀਆਂ। ਹਾਂਜੀ, ਨੀਲੀ ਰਾਵੀ ਦੀ ਝੋਟੀ ਬੜੀ ਚੰਗੀ ਸੀ, ਇੱਕ ਮਰਾ ਨਸਲ ਦੀ, ਉਹ ਵੀ ਚਲ ਗਈ ਆ।
ਠੀਕ ਆ।
ਹਾਂਜੀ, ਇਹ ਹੁਣ ਹੈਗੇ।
ਠੀਕ ਹੈ ਜੀ। ਤੇ ਆਹ ਦੱਸਿਓ ਪਹਿਲੇ ਨੰਬਰ ਤੇ ਝੋਟੀ ਭਾਜੀ।
ਇਹ ਭਾਈ ਸੂਈ ਜੇ।
ਕਿੰਨਵਾਂ ਸੂਆ?
ਇਹ ਪਹਿਲਾ ਹੀ ਸੂਆ ਸੂਈ ਜੇ ਝੋਟੀ, ਤੇ ਮਗਰ ਇਹਦੇ ਕੱਟੀ ਜੇ।
ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਆ ਗਿਆ ਪਿੱਛੇ ਦੇ।
ਹਾਂਜੀ, ਉਹ ਕੱਟੀ ਬੈਠੀ, ਦਸ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਮੰਨ ਲਓ ਇਹ ਰਾਤੀ ਭਾਜੀ ਆਈਆਂ ਸੀ ਝੋਟੀਆਂ ਆਪਣੇ ਕੋਲ ਤਿੰਨ, ਤੇ ਇਹ ਮੰਨ ਲਓ ਵੀ ਦੁੱਧ ਦਸਾਂ ਤੋਂ ਪਲੱਸ ਹੋਊਗਾ ਇਹ ਥੱਲੇ।
ਹਾਂਜੀ। ਠੀਕ ਹੈ, ਠੀਕ ਹੈ।
ਤੇ ਹੁਣ ਆਪਾਂ ਦਸ ਹੀ ਲਾ ਲਈਏ ਕਿਉਂਕਿ ਪੈੜੇ ਪੂੜੇ ਦੀਆਂ ਭੱਜੀਆਂ ਏ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਸਹੀ ਹੈ ਕਿ ਨਹੀਂ? ਤੇ ਇਹ ਰਾਤੀ ਆਪਣੇ ਕੋਲ ਆਈਆਂ ਜੇ ਗਿਆਰਾਂ ਕੁ ਵਜੇ ਆ ਵੇਖੋ। ਆਓ ਵੀਰ ਜੀ, ਝੋਟੀਆਂ ਗਈਆਂ ਜੇ ਆ, ਤਿੰਨ ਝੋਟੀਆਂ ਆ ਗਈਆਂ ਜੇ।
ਲਓ ਜੀ, ਰਾਤ ਗਿਆਰਾਂ ਵਜੇ ਭਾਜੀ ਉਹਨਾਂ ਕੋਲ ਪਹੁੰਚ ਗਏ ਜੇ।
ਰਾਤ ਦਾ ਟਾਈਮ ਹੋ ਗਿਆ ਜੇ ਗਿਆਰਾਂ, ਸਾਢੇ ਗਿਆਰਾਂ, ਪੌਣਾ ਬਾਰਾਂ ਦਾ ਟਾਈਮ ਹੋ ਗਿਆ ਜੇ। ਵੇਖ ਲਓ, ਅਜੇ ਤੇ ਦੋ ਚਲ ਗਈਆਂ ਤੇ ਇੱਕ ਗਈ ਇਹਦੇ ਨਾਲ ਦੀ, ਇੱਕ ਉਹ ਗੱਭਣੇ ਨਾਲ।
ਠੀਕ ਆ, ਹਨੇਰਾ ਜੀ ਦਿਖਣ ਦਾ, ਲਾਈਟਾਂ ਜਗਦੀਆਂ। ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਲਓ ਭਾਜੀ, ਖੋਲਣ ਲੱਗੇ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਮੇਰੇ ਹਿਸਾਬ ਨਾਲ ਬਹੁਤਾ ਨਹੀਂ, ਤੇਰਾਂ ਚੌਦਾਂ ਕਿਲੋ ਦਊਗੀ ਝੋਟੀ।
ਠੀਕ ਆ, ਠੀਕ ਆ। ਆਹ ਜਿਹੜੇ ਸਟਾਰਟਿੰਗ ਦਸ ਤੋਂ ਪਲੱਸ ਜਿਹੜੀ।
ਹਾਂਜੀ ਹਾਂ, ਦਸ ਕਿਲੋ ਤਾਂ ਐਨ ਲੀਟਰ ਵਾਲਾ ਠੰਡਾ ਕਰਕੇ ਹੈਗਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਦਸ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਬਾਕੀ ਝੋਟੀ ਨਸਲ ਦੀ ਬਹੁਤ ਆ, ਬਾਕੀ ਕੱਦ ਵਜਨ ਵੀ ਬਹੁਤ ਜ਼ਿਆਦਾ ਝੋਟੀ ਦਾ, ਵੱਡੀ ਝੋਟੀ ਆ।
ਠੀਕ ਹੈ ਜੀ। ਤੇ ਪਹਿਲਾ ਹੀ ਸੂਆ ਜੇ ਕਰਮ ਵਾਲੀ ਸੂਈ ਆ ਤੇ ਪੰਡਾ ਇਹ ਪਾਈਆਂ ਥੱਲੇ ਕਰਮ ਵਾਲੀ ਨੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ। ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ। ਤੇ ਫੇਸ ਕੁਆਲਿਟੀ ਵੀ ਦਿਖਾਉਂਦੇ ਆਪਾਂ।
ਲਓ ਭਾਜੀ,
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗਾ ਹੈ, ਨਿੱਕਾ ਨਿੱਕਾ ਜਿਹਾ ਸਿੰਗ।
ਘੁਮਾ ਕੇ ਵਿਖਾਦਾ ਭਾਜੀ,
ਘੁਮਾ ਦੋ, ਘੁਮਾ ਦੋ,
ਹਾਂ, ਘੁਮਾਓ ਜੀ, ਘੁਮਾਓ।
ਇੱਧਰ ਆਓ ਜੀ।
ਹਾਈਟ ਤੇ ਲੈਂਥ ਵੱਲੋਂ ਕੋਈ ਕਸਰ ਨਹੀਂ ਛੱਡੀ ਰੱਬ ਨੇ।
ਪੂਰੀ ਵੱਡੀ ਝੋਟੀ ਭਾਜੀ, ਵੇਖ ਲਓ।
ਤੇ ਬਾਕੀ ਆ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਹੈ ਵੀ ਉਧਰੋਂ ਹਰਿਆਣੇ ਝੋਟੀਆਂ ਜਾਂ ਇੱਧਰ ਦੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਜੈਡ ਬਲੈਕ ਆ ਗਈ ਜੇ, ਪਿਓਰ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਮਨ ਵਰਗੀ।
ਹਾਂਜੀ। ਬਾਕੀ ਚੋਣ ਚੁਆਰੀ ਬਹੁਤ ਜ਼ਿਆਦੀ ਝੋਟੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਚੁਆਈ ਦੀ ਵੀ ਇੱਕ ਨੰਬਰ ਆ। ਬਾਕੀ ਥਣ ਥੁਣ ਵੀ ਚੰਗਾ ਲੱਗਾ ਵਾ। ਤੇ ਸੂਈ ਨੂੰ ਦਸ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਦਸ ਦਿਨ ਹੋ ਗਏ, ਕੱਟੀ ਆ ਭਾਜੀ ਮਗਰੇ ਦੇ।
ਤੇ ਤੇਰਾਂ ਹਾਂਜੀ
ਫੁਲਕਾਰੀ ਲਾ ਕੇ ਵਿਖਾ ਦਈਏ ਭਾਜੀ।
ਲਾ ਦੋ, ਲਾ ਦੋ ਕੋਈ।
ਤੇਰਾਂ ਚੌਦਾਂ ਲੀਟਰ ਕੱਢੀ ਜਾਊਗੀ।
ਦੇਖੋ ਭਾਈ ਝੋਟੀ।
ਕਰੋ ਜੀ ਚੈੱਕ, ਪਿੱਠ ਪੁੜਾ ਬਹੁਤ ਹੀ ਚੌੜਾ ਆ ਗਿਆ ਜੀ। ਠੀਕ ਹੈ ਜੀ।
ਬਾਕੀ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਆਪਾਂ ਚੈੱਕ ਕਰਾਉਂਦੇ ਆ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਐ ਚੌਵੇਂ ਨੁੱਕਰਾਂ ਤੇ ਕੱਲਾ ਕੱਲਾ ਥਣ ਆ ਤੇ ਪਿੰਡੇ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਪੂਰੀ ਭਾਜੀ ਵੱਡੀ ਝੋਟੀ ਆ, ਹਨਾ।
ਠੀਕ ਹੈ ਜੀ, ਬਿਲਕੁਲ ਕੋਈ ਸ਼ੱਕ ਨਹੀਂ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਭਾਜੀ, ਇਹ ਦੀਆਂ ਝੋਟੀਆਂ ਤਾਂ ਡੇਢ ਡੇਢ ਲੱਖ ਦੀਆਂ ਲੱਗੀਆਂ ਵਿਕਣ, ਆਪਾਂ ਜਾਇਜ਼ ਹੀ ਦੇ ਦਈਏ ਨਾ।
ਹਾਂਜੀ ਹਾਂਜੀ।
ਆਪਾਂ ਭਾਜੀ ਇਹਦਾ ਮੁੱਲ ਇੱਕ ਤੀਹ ਕਰਦੇ ਜੀ।
ਅੱਛਾ ਜੀ।
ਹਾਂਜੀ, ਇੱਕ ਵੀਹ ਦੀ ਦੇ ਦਈਏ ਭਾਜੀ।
ਹਾਂ ਨਾ ਹੋਰ ਕਰ ਦਈਏ ਜਿੱਥੇ ਕਿ ਆਪਾਂ ਦੋ ਸੌ ਰੁਪਇਆ ਜਿੱਥੇ ਛੋੜ ਕਰਨੀ ਉੱਥੇ ਕਰ ਦਈਏ ਇਹਨੂੰ।
ਕਰ ਦੋ ਤੁਸੀਂ ਆਪ ਹੀ ਕਰ ਦੋ ਭਾਜੀ, ਤੁਸੀਂ ਭਰਾ ਜੇ ਆਪਣੇ, ਤੁਸੀਂ ਕਰ ਦੋ। ਤੁਹਾਨੂੰ ਉਤਰਾ ਵੇਖ ਲਓ, ਝੋਟੀ 'ਚ ਕੋਈ ਕਮੀ ਹੈਗੀ ਆ?
ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ,
ਪਹਿਲਾ ਹੀ ਸੂਆ ਜੇ ਤੇ ਜਾ ਕੇ ਤੀਜੇ ਸੂਏ ਜਾ ਕੇ ਦੁੱਧ ਟਿਕਾਉਣਾ ਉਹਨੇ।
ਆਪ ਹੀ ਦੱਸ ਦੋ। ਠੀਕ ਹੈ ਫਿਰ ਕਰੋ, ਦੱਸੋ ਭਾਜੀ ਤੁਸੀਂ ਦੱਸ ਦੋ ਆਪ ਹੀ, ਤੁਸੀਂ ਜਿਸ ਤਰ੍ਹਾਂ ਚੰਗੀ ਲੱਗਦੀ ਆ।
ਮਾਂ ਜ਼ਿਆਦਾ ਨਾ ਹੋ ਜਾਏ ਸਾਡੇ ਕੋਲੋਂ, ਜ਼ਿਆਦਾ ਨਾ ਹੋ
ਹਾਂਜੀ,
ਕਿੰਨੇ ਕਹੇ ਵੀਰ ਨੇ?
ਜੇ।
ਕਿੰਨੇ ਕਹੇ ਆ?
ਇੱਕ ਵੀ।
ਇੱਕ ਦਸ ਦੀ ਜਾਣ ਦੀ।
ਇੱਕ ਦਸ ਦੀ।
ਹਾਂ।
ਵੇਖ ਲਓ, ਏਡੀ ਝੋਟੀ ਲੱਭਦੀ ਨਹੀਂ ਜੀ ਤਾਂ।
ਹਾਂ।
ਹਾਂਜੀ, ਚਲ ਮੇਰੇ ਵੀਰ ਨੇ ਕਹਿਤਾ ਤਾਂ ਦੇ ਦਾਂਗੇ, ਪਰ ਝੋਟੀ ਝੋਟੀ ਆ ਭਾਜੀ।
ਠੀਕ ਹੈ।
ਕੋਈ ਵੀਰ ਇੱਥੇ ਆਣ ਕੇ ਨਾ, ਇੱਥੇ ਆਣ ਕੇ ਵੇਖ ਕੇ ਝੋਟੀ ਖੜੇ ਤੇ ਬਾਕੀ
ਲਓ ਜੀ, ਇੱਕ ਲੱਖ। ਹਾਂਜੀ, ਠੀਕ ਆ। ਨਹੀਂ, ਕੋਈ ਸ਼ੱਕ ਨਹੀਂ, ਇੱਥੇ ਆਊਗਾ ਕੋਈ ਡਬਲ ਦੇਖੋਗੇ ਵੀਡੀਓ ਦੇ ਨਾਲੋਂ ਵੀ।
ਡਬਲ ਦਿਖੂਗੀ ਝੋਟੀ ਭਾਜੀ। ਇੱਕ ਦਸ ਦੀ ਬਾਹਰੋਂ ਝੋਟੀ ਨਹੀਂ ਮਿਲਣੀ।
ਨਹੀਂ ਮਿਲਣੀ, ਨਹੀਂ ਮਿਲਣੀ।
ਚਲੋ ਮੇਰੇ ਵੀਰ ਨੇ ਕਹਿਤਾ, ਭਾਵੇਂ ਕੋਈ ਬਚੇ ਜਾਂ ਨਾ ਬਚੇ, ਜਦੋਂ ਕਹਿਤਾ ਆਪਾਂ ਦੇ ਦੇਣੀ।
ਚਲੋ ਆਹ ਜਾਣ ਦਿਓ ਜੀ, ਚਲੋ ਬਿਲਕੁਲ ਸਹੀ ਗੱਲ ਆ ਜੀ, ਕਹਿ ਤਾ।
ਇਹ ਨਹੀਂ ਕਹਿਣਾ ਵੀ ਨਹੀਂ ਵੀਰ ਤੂੰ ਘੱਟ ਕਹਿ ਤੇ ਹੀ।
ਹਾਂਜੀ ਹਾਂਜੀ।
ਹੂੰ।
ਸਹੀ ਹੈ ਨਾ?
ਚਲੋ ਕੋਈ ਨੀ।
ਅਸੀਂ ਤਾਂ ਨਹੀਂ ਡਰਦੇ, ਕਹਿੰਦੇ ਕਿਸੇ ਵੇਲੇ ਕੋਈ ਵੀਰ ਭਰਾ ਕਹਿੰਦਾ ਨਹੀਂ ਨਹੀਂ, ਹਾਂ ਨਹੀਂ ਨਹੀਂ ਮਾਣ ਆ ਚੱਲ।
ਇੱਥੇ ਖੁੱਲੀ ਛੁੱਟੀ ਤੁਹਾਨੂੰ, ਮੈਂ ਹੋਰ ਅੱਡੇ ਦੀ ਨਹੀਂ ਗੱਲ ਕਰਦਾ, ਇੱਥੇ ਭਰਾ ਜੇ ਆਪਣੇ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ
ਮੇਰੀ ਗੱਲ ਸੁਣੋ, ਜਦੋਂ ਆਪਾਂ ਤੁਹਾਨੂੰ ਕਹਿ ਦਿੰਦੇ ਵੀ ਕਹਿ ਦੋ, ਆਪਾਂ ਹੀ ਤੁਹਾਨੂੰ ਕਹਿੰਦੇ ਆ, ਸਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ। ਆਹ ਤੇ ਫਿਰ ਮੰਨਣੀ ਵੀ ਚਾਹੀਦੀ ਨਾ, ਕਈ ਆ ਜਿੱਦ ਕਰ ਜਾਂਦੇ ਬਾਅਦ ਚ।
ਮੰਨਣੀ ਚਾਹੀਦੀ। ਬਾਕੀ ਚਰਨਜੀਤ ਭਾਜੀ, ਇਹ ਜੱਗੇ ਭਾਜੀ, ਤੁਸੀਂ ਚਲੋ ਬਾਹਰ ਫਿਰਦੇ ਜੇ, ਐਦਾਂ ਦੀ ਨਸਲ ਦੀ ਝੋਟੀ ਨਹੀਂ ਮਿਲਦੀ।
ਹਾਂਜੀ।
ਨਹੀਂ ਮਿਲ।
ਨਹੀਂ ਲੱਭਦੀ, ਨਹੀਂ ਲੱਭਦੀ ਬਿਲਕੁਲ ਹੀ।
ਸਹੀ ਭਾਜੀ, ਬਿਲਕੁਲ।
ਇਹ ਨਾਰਮਲ ਰੇਟ, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ
ਤੇ ਦੁੱਧ ਵੀ ਤੇਰਾਂ ਚੌਦਾਂ ਲੀਟਰ ਕਰਮ ਵਾਲੀ ਭਰੀ ਜਾਊਗੀ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਆ ਜਾਓ ਗੱਭਣ ਭਾਜੀ ਉਹ।
ਹਾਂਜੀ ਹਾਂਜੀ ਹਾਂਜੀ। ਉਹ ਭਾਜੀ ਹਜੇ ਗੱਭਣਿਆ ਝੋਟੀ, ਉਹ ਤਾਂ ਮੇਰਾ ਇਰਾਦਾ ਨਹੀਂ ਪਾਉਂਦਾ।
ਅੱਛਾ ਜੀ।
ਦੁੱਧ ਭਾਜੀ ਸਤਾਰਾਂ ਕਿਲੋ ਦੀ ਗਰੰਟੀ ਹੋਊ ਮੇਰੀ, ਕੋਈ ਵੀਰ ਮੇਰੇ ਕੋਲ ਲਿਖਾ ਕੇ ਲੈ ਜੇ।
ਲਓ ਜੀ, ਠੀਕ ਹੈ, ਠੀਕ ਹੈ।
ਝੋਟੀ ਬਲੈਤ ਗਾਵਾਂ ਨਾਲੋਂ ਵੱਧ ਮੰਨਦੀ ਹੁੰਦੀ ਆ।
ਹਾਂਜੀ, ਢਿੱਲਾਂ ਢੁੱਲਾਂ ਹੀ ਬੜੀਆਂ ਜ਼ਿਆਦਾ ਜੇ।
ਹਾਂਜੀ, ਢਿੱਲਾਂ ਬਹੁਤ ਜ਼ਿਆਦਾ। ਇਹਦੇ ਸਤਾਈ ਤਰੀਕ ਨੂੰ ਹੁੰਦੇ ਆ ਮੰਨ ਲਓ ਪੂਰੇ ਦਸ ਮਹੀਨੇ, ਉੱਤੇ ਵੀ ਦਿਨ ਖੜਦੀ।
ਅੱਛਾ ਜੀ।
ਬਾਕੀ ਥਣਾਂ ਦੀ ਪਿੱਛੇ ਦੀ ਦੁੱਧ ਦੀ ਗਰੰਟੀ ਦਵਾਂਗਾ ਲਿਖ ਕੇ।
ਠੀਕ ਹੈ, ਠੀਕ ਹੈ ਜੀ।
ਮੇਰਾ ਇਰਾਦਾ ਨਹੀਂ ਪਾਉਂਦਾ ਤਾਂ ਮੈਂ ਚਲੋ ਕੋਈ ਕਹਿ ਦੇ ਪਾ ਦਈਏ, ਝੋਟੀ ਬਹੁਤ ਚੰਗੀ ਆ।
ਆਹ ਚਲੋ ਕੋਈ ਨਾ, ਉਸ ਹਿਸਾਬ ਨਾਲ ਆਪਾਂ ਸਾਂਭ ਛੱਡ ਦਾਂਗੇ ਵੀਰ ਭਰਾਵਾਂ ਨੂੰ।
ਹਾਂ, ਬਹੁਤ ਵਜਨ ਝੋਟੀ ਵੇਖੋ, ਕੱਦ ਵਜਨ ਵੇਖੋ, ਕੱਲੀ ਗੱਡੀ ਚ ਆਉਣ ਵਾਲੀ ਆ।
ਬਿਲਕੁਲ ਬਿਲਕੁਲ। ਲਓ ਜੀ, ਕੱਦ ਵਜਨ ਬਹੁਤ ਜ਼ਿਆਦਾ ਚੰਗਾ ਅਗਰ ਪਿੱਠ ਪੁੜੇ ਤੋਂ ਐਨ ਮੰਜਾ ਡਿੰਦਾ ਵਾ।
ਹਾਂਜੀ, ਸੂਆ ਭਾਜੀ ਆ ਕਿ ਤੀਸਰੇ ਸੂਣੀ ਜੀ,
ਇਹ ਸੂਆ ਕਿੰਨਵਾਂ ਸੂਗੀ ਭਾਜੀ? ਲਓ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ ਤੇ ਪਿੱਠ ਪੁੜੇ ਵੱਲੋਂ ਤੇ ਮੰਜਾ ਹੀ ਡਹਿੰਦਾ। ਬਾਕੀ ਥੱਲੇ ਵੀ ਕਰਮ ਵਾਲੀ ਪੰਡਾਂ ਪਾਈਆਂ ਵਾ।
ਪੂਰੀ ਵੱਡੀ ਭਾਈ ਝੋਟੀ ਆ। ਜਿਹੜੀ ਭਾਈ ਤੀਜੀ ਝੋਟੀ ਵੀ ਨਾ, ਉਹ ਵੀ ਇਹੋ ਹੀ ਚੀਜ਼ ਸੀ ਜਿਹੜੀ ਅੱਜ ਆਪਾਂ ਘੱਲੀ ਆ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਇਹ ਵੀ ਮੋਹਰਾ ਨਸਲ ਦੀ ਜੇ ਤੇ ਜੈਡ ਬਲੈਕ ਆ ਗਈ। ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ।
ਹਾਂਜੀ, ਵੇਖੋ ਪੂਰੀ ਵੱਡੀ ਝੋਟੀ ਆ ਤੇ ਬਾਕੀ ਬਣੂ ਬੜੀ। ਬਾਕੀ ਜਿਹੜਾ ਵੀਰ ਮਰਜ਼ੀ ਆਪਣੇ ਕੋਲ ਗਰੰਟੀ ਨਾਲ ਝੋਟੀ ਲੈ ਜੇ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਲਓ ਜੀ, ਅਜੇ ਪੰਡਾਂ ਪਾ ਜਾਣੀਆਂ ਜਿੱਦਣ ਬਿਲਕੁਲ ਤਿਆਰ ਹੋ ਗਈ। ਅਜੇ ਡੇਢ ਸਤਾਈ ਤਰੀਕ ਨੂੰ ਪੂਰੇ ਹੁੰਦੇ ਆ ਤੇ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਵਾ।
ਹਾਂਜੀ ਹਾਂਜੀ। ਬਹੁਤ ਭਾਈ ਬਣਦੀ ਹੁੰਦੀ ਆ।
ਤੇ ਥਣ ਥੁਣ ਵੀ ਕੱਲਾ ਕੱਲਾ ਲੱਗਾ ਪਿਆ ਜੇ।
ਵਿਖਾਇਓ ਮਾੜੇ।
ਲਓ ਜੀ, ਕਰੋ ਜੀ ਚੈੱਕ।
ਆ ਸਭ ਇੱਥੋਂ ਤੱਕ ਬਣਦੀ ਹੁੰਦੀ ਝੋਟੀ।
ਠੀਕ ਹੈ, ਤੇ ਸੂਲ ਤੱਕ ਹੀ ਚੱਡਾ ਲਾ ਜਾਣਾ ਜਿੱਦਣ ਫੁੱਲ ਤਿਆਰ ਹੋ ਗਈ।
ਹਾਂਜੀ
ਤੇ ਫੇਸ ਕੁਆਲਿਟੀ ਫੇਰ ਚੈੱਕ ਕਰ ਸਕਦੇ ਤੁਸੀਂ, ਯਾਰ ਡਬਲ ਆ ਗਿਆ ਪਿਓਰ।
ਹਾਂਜੀ,
ਇਹਦਾ ਮੁੱਲ ਭਾਜੀ ਫਿਰ
ਵੇਖ ਲਓ ਵੀਰ ਜੀ, ਇਹ ਵੀ ਇੱਕ ਤੀਹ ਦੀ ਦੇ ਦਈਏ।
ਇੱਕ ਤੀਹ ਦੀ ਕਰੀਏ ਮਾਨਤਾਨ,
ਹਾਂਜੀ, ਇੱਕ ਪੰਜੀ ਦੇ ਦਈਏ।
ਇਹ ਵੀ ਦੋ ਸੌ ਵਾਲਾ ਹੀ ਕਰੀਏ ਮੈਂ ਤਾਂ
ਕਰ ਦੋ ਤੁਸੀਂ ਆ ਵੀ
ਨਹੀਂ ਦੱਸ ਦੋ ਆਪ ਹੀ। ਇਹ
ਨਹੀਂ ਕਰ ਦੋ ਭਾਜੀ, ਕੋਈ ਗੱਲ ਨਹੀਂ, ਭਰਾ ਜੀ ਆਪਣੇ, ਕਰ ਦੋ। ਹਾਂਜੀ,
ਕਿੰਨੇ ਕਿਹਾ ਵੀਰ ਨੇ?
ਇੱਕ ਪੰਜੀ ਵੀਰਾਂ ਦਾ ਜੀ।
ਇਹਦੇ ਚ ਵੀ ਦਸ ਹੀ ਛੜਾਈਏ।
ਵੇਖ ਲਓ ਭਾਜੀ ਨੇ ਕਹਿਤਾ ਤੇ ਠੀਕ ਹੈ, ਜੇ ਮੇਰੇ ਵੀਰ ਨੇ ਕਹਿਤਾ ਤੇ ਠੀਕ ਹੈ।
ਹੈਂ?
ਬਾਕੀ ਦੁੱਧ ਭਾਜੀ ਚਰਨਜੀਤ, ਬੇਸ਼ੱਕ ਤੁਸੀਂ ਮੇਰੇ ਭਰਾ ਜੇ ਨਾ,
ਹਾਂਜੀ।
ਹਾਂਜੀ ਹਾਂਜੀ,
ਤੁਸੀਂ ਵਿੱਚ ਆਪਣੇ ਸਾਈਨ ਕਰ ਦਿਓ, ਜੇ ਦੁੱਧ ਸੋਲਾਂ ਸਤਾਰਾਂ ਕਿਲੋ ਝੋਟੀ ਦਵੇ, ਕੋਈ ਵੀ
ਹਾਂਜੀ।
ਠੀਕ ਹੈ ਠੀਕ ਹੈ, ਹਾਂਜੀ,
ਰੱਖ ਲੇ, ਤੇ ਖਰਚਾ ਵੀ ਦਵਾਂਗੇ
ਹੂੰ।
ਅੱਛਾ ਜੀ,
ਤੇ ਪੈਸੇ ਗੱਡੀ ਦੇ ਕਿਰਾਏ ਤੱਕ ਵੀ ਦਵਾਂਗੇ, ਠੀਕ ਹੈ ਨਾ?
ਠੀਕ ਹੈ ਠੀਕ ਹੈ। ਲਓ ਜੀ, ਫੁੱਲ ਗਰੰਟੀ ਤੇ ਆਈ ਹੈ ਤੇ ਫੁੱਲ ਗਰੰਟੀ ਤੇ ਵੀਰ ਨੇ ਦੇਣੀ ਆ।
ਬਸ ਫੁੱਲ ਗਰੰਟੀ ਦੇ ਮੰਨ ਲਓ।
ਬਾਕੀ ਬਹੁਤ ਹੀ ਚੰਗੀ ਤੀਸਰਾ ਸੂਆ ਸੂਣਾ ਤੇ ਕਰਮ ਵਾਲੀ, ਜਿਹੜਾ ਵੀਰ ਭਰਾ ਲੈ ਜਾਊਗਾ ਡੱਕੇ ਲਾਈ ਜਾਊ।
ਹਾਂਜੀ ਹਾਂਜੀ, ਕੋਈ ਨਹੀਂ, ਵੀਰ ਨੇ ਕਹਿਤਾ ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ ਦੇ ਦਾਂਗਾ ਆਪਾਂ।
ਠੀਕ ਹੈ। ਲਓ ਜੀ, ਮੁੱਲ ਅੱਜ ਬਾਈ ਕਹਿੰਦਾ ਕਿ ਤੁਸੀਂ ਕਰਨੇ ਆ ਵਾਧਾ ਤੇ ਘਾਟਾ, ਜੋ ਮਰਜ਼ੀ ਕਹੀ ਜਾਓ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਾਕੀ ਹੈ ਇਹ ਵੀ ਪਤਲੇ ਚੰਮ ਵਾਲੀ, ਨਾੜਾ ਨੂੜਾ ਜਿਹੜੇ ਚੰਮ ਦੇ ਪਿੱਛੋਂ ਦਿਖਾਉਂਦੇ ਸੀ ਪੁੜੇ ਪਿੱਠ ਤੋਂ ਬਹੁਤ ਹੀ।
ਬਹੁਤ ਭਾਈ ਝੋਟੀ ਚੰਗੀ ਆ। ਜਿੱਦਣ ਝੋਟੀ ਭਾਜੀ ਜੇ ਤੇ ਚਲੋ ਵੇਗੀ ਵਧੀਆ ਗੱਲ ਆ, ਨਹੀਂ ਤੇ ਆਪਾਂ ਦੂਜੀ ਵੀਡੀਓ ਛੱਡ ਕੇ ਤੀਜੀ ਚ ਪਾਵਾਂਗੇ, ਉਦੋਂ ਤਿਆਰ ਹੋ ਜਾਣੀ ਹੈ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ ਗਈ ਤੇ ਦੁੱਧ ਵਾਲੀ ਆ।
ਹਾਂਜੀ ਹਾਂਜੀ,
ਬਾਕੀ ਕੋਈ ਸੇਵਾ ਵਾਲਾ ਲੈ ਜੂ ਭਰਾ ਦੇ ਦੁੱਧ ਚੰਗਾ ਕੱਢੀ ਜਾਣਾ। ਤੇ ਤੀਸਰੇ ਨੰਬਰ ਤੇ ਭਾਜੀ?
ਇਹ ਭਾਜੀ ਇਹ ਅੱਠਾਂ ਮਹੀਨਿਆਂ ਦੀ ਜੇ, ਤੇ ਮੰਨ ਲਓ ਵੀ ਇਹਦੇ ਰਹਿ ਗਏ ਜੇ ਦੋ ਮਹੀਨੇ ਸੂਣ ਚ, ਅਸੂ ਜੀ ਸੂੰਦੀ ਏ, ਠੀਕ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਹਾਂਜੀ,
ਇਹ ਮੈਂ ਤੁਹਾਨੂੰ ਖੋਲ ਕੇ ਵਿਖਾਉਣਾ। ਇਹ ਮੈਂ ਹੀ ਭਾਈ ਦਿੱਤੀ ਸੀ ਮੱਝ ਆਪਣੇ ਕੋਲੋਂ ਸੱਜਰ, ਤੇਰਾਂ ਚੌਦਾਂ ਕਿਲੋ ਦੁੱਧ ਸੀ।
ਅੱਛਾ ਜੀ,
ਹਾਂ, ਮੈਂ ਆਪਣੇ ਨਾ ਰਿਸ਼ਤੇਦਾਰਾਂ ਨੂੰ ਦਿੱਤੀ, ਆਪਣੀ ਸਾਲੀ ਨੂੰ ਦਿੱਤੀ, ਤੇ ਉਹਨਾਂ ਦੇ ਹੁਣ ਮੰਨ ਲਓ ਦੁੱਧ ਹੈ ਨਹੀਂ, ਉਹ ਫਿਰ ਮੇਰੇ ਕੋਲ ਮੈਂ ਹੀ ਸੱਜਰ ਲੈ ਕੇ ਤੇ ਮੈਂ, ਹਾਂਜੀ।
ਠੀਕ ਆ, ਠੀਕ ਹੈ ਠੀਕ ਹੈ, ਸੱਜਰ ਲੈ ਕੇ, ਠੀਕ ਹੈ ਠੀਕ ਹੈ।
ਤੇ ਮੈਂ ਬਾਕੀ ਬਹੁਤ ਚੰਗੀ ਬਣਦੀ, ਇਹ ਵੀ ਬੜੀ ਹੁੰਦੀ ਆ। ਤੇ
ਇਹ ਕਿੰਨਵਾਂ ਸੂਆ ਸੂਗੀ ਭਾਜੀ?
ਮੇਰੇ ਹਿਸਾਬ ਨਾਲ ਭਾਈ ਵੇਖ ਲਓ ਤੀਜਾ ਚੌਥਾ ਸੂਆ ਹੋਊਗਾ, ਤੀਜਾ ਵੀ ਚੱਲਦੀ ਆ, ਚਲੋ ਚੌਥਾ ਕੋਈ ਵੀਰ ਲਾ ਲੇ।
ਠੀਕ ਹੈ ਠੀਕ ਹੈ ਜੀ,
ਬਾਕੀ ਮੈਂ ਨਵੀਂ ਆ
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਪਿੱਠ ਪੁੜੇ ਦੀ ਵੀ ਬਹੁਤ ਹੀ ਚੌੜੀ। ਇਹ ਕਿੰਨੇ ਦੁੱਧ ਵਾਲੀ ਹੈ ਭਾਜੀ?
ਭਾਜੀ, ਤੇਰਾਂ ਚੌਦਾਂ ਕਿਲੋ ਮੈਂ ਦੁੱਧ ਦਿੰਦੀ ਰਹੀ, ਇਹ ਮੈਂ ਤੁਹਾਨੂੰ ਦੱਸਣ ਡਿਆ ਜੀ।
ਲਓ ਜੀ, ਤੇਰਾਂ ਚੌਦਾਂ ਲੀਟਰ ਵਾਲੀ ਇਹ ਵੀ ਜੇ।
ਬਣਦੀ ਭਾਜੀ ਬੜੀ ਹੁੰਦੀ ਆ ਵੀ ਮੈਂ ਤੇ ਹੁਣ ਤੇ ਚਲੋ ਮੰਨ ਲਓ ਦੁੱਧੋਂ ਛੱਡਤੀ ਆ, ਬਹੁਤ ਹੀ ਚੰਗੀ ਮੈਂ ਆ।
ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ ਇਹ ਵੀ ਆ ਗਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਇਹ ਵੀ।
ਹਾਂਜੀ,
ਤੇ ਬਾਕੀ ਜੰਮੀ ਪਲੀ ਬਹੁਤ ਹੀ ਜ਼ਿਆਦਾ ਵਾ। ਅਜੇ ਜਿਹੜਾ ਵੀਰ ਭਰਾ ਦੋ ਮਹੀਨੇ ਸਾਂਭ ਕਰ ਲੂਗਾ ਤੇ ਦੁੱਧ ਚੰਗਾ ਕੱਢੀ ਜਾਣਾ। ਤੇਰਾਂ ਚੌਦਾਂ ਲੀਟਰ ਦਾ ਰਿਕਾਰਡ ਆ ਕਰਮ ਵਾਲੀ ਦਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਇਹਦੇ ਹਵਾਨੇ ਤੇ, ਤੇ ਥਣ ਵੀ ਕੱਲਾ ਕੱਲਾ ਕਰ ਜਾਣਾ ਕਰਮ ਵਾਲੀ ਨੇ ਜਿੱਦਣ ਤਿਆਰ ਹੋ ਗਈ।
ਬਹੁਤ ਚੰਗੀ ਭਾਜੀ ਮੈਂ ਆ।
ਠੀਕ ਹੈ ਠੀਕ ਹੈ। ਤੇ ਹੈ ਵੀ ਸਿੰਗਲ ਹੱਡੀ, ਚੈੱਕ ਕਰ ਸਕਦੇ ਤੁਸੀਂ ਆ ਲਾਗੇ ਤੋਂ।
ਹਾਂਜੀ ਹਾਂਜੀ,
ਇਹਦਾ ਮੁੱਲ ਭਾਜੀ ਇਹਦਾ
ਇਹਦਾ ਮੁੱਲ ਭਾਜੀ ਵੇਖ ਲਓ ਜਿੰਨਾ ਚੰਗਾ ਲੱਗਦਾ, ਸੱਤਰ ਦੀ ਦੇ ਦਈਏ।
ਸੱਤਰ ਦੀ, ਇਹ ਦੱਸ ਦਿਓ।
ਹਾਂਜੀ,
ਹਾਂ ਨਾ ਜੀ,
ਤੁਸੀਂ ਆਪ ਹੀ ਕਰ ਦਿਓ ਫਿਰ ਇਹ ਵੀ ਕਰ ਦੋ, ਤੁਸੀਂ
ਤੁਸੀਂ ਦੱਸਣਾ।
ਨਹੀਂ ਇਹਦਾ ਤੁਸੀਂ ਦੱਸ ਦਿਓ।
ਆਪ ਹੀ, ਕੋਈ ਨਹੀਂ ਨਹੀਂ ਕਰ ਦੋ ਤੁਸੀਂ, ਕੋਈ ਗੱਲ ਨਹੀਂ ਭਾਜੀ, ਤੁਸੀਂ ਕਿਹੜੇ ਨਿਆਣੇ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਹੀ ਜੇ, ਕਰ ਦੋ ਜਿਸ ਤਰ੍ਹਾਂ ਤੁਹਾਨੂੰ ਚੰਗੀ ਲੱਗਦੀ ਹੈ।
ਪੰਜ ਛੱਡ ਦੀ। ਹਾਂਜੀ, ਪੰਜ ਛੱਡ ਦਈਏ ਫਿਰ।
ਪੰਜ ਹੀ ਛੱਡਣਾ, ਦੋ ਹੋਰ ਛੱਡ ਦਈਏ,
ਹਾਂਜੀ, ਇਹ ਰਹਿ ਗਈ ਤਰੇਹਠ ਦੀ।
ਤਿੰਨ ਹੀ ਹੋਰ ਛੱਡੀਏ ਕਿ ਆ ਬਾਹਠ ਦੀ ਕਰ ਦਈਏ।
ਬਾਹਠ ਦੀ ਦੇ ਦਈਏ, ਹਾਂ ਨਾ ਹੀ।
ਲਓ ਜੀ, ਬਾਹਠ ਹਜ਼ਾਰ ਦੀ।
ਮੇਰਾ ਵੀਰ ਜਿਹੜਾ ਮਰਜ਼ੀ ਲੈ ਜੇ, ਬਾਹਠ ਹਜ਼ਾਰ ਦੀ ਮੈਂ ਬੇਸ਼ੱਕ ਜਦੋਂ ਮਹੀਂ ਤਿਆਰ ਹੋ ਜੂ ਪਚਾਸੀ ਹਜ਼ਾਰ ਦੀ ਮੇਰੀ ਮਹੀਂ ਤਿਆਰ।
ਠੀਕ ਆ। ਲਓ ਜੀ, ਦੋਵਾਂ ਮਹੀਨਿਆਂ ਦੇ ਵਿੱਚ ਹੀ ਪਚਾਸੀ ਹਜ਼ਾਰ, ਪੈਂਹਠ ਦੇ ਵੀਹ ਵੀਹ ਹਜ਼ਾਰ ਮੁਨਾਫਾ
ਆਹੋ, ਵੀਹ ਤੇਈ ਹਜ਼ਾਰ ਰੁਪਈਆ ਮੰਨ ਲਓ, ਕਿੰਨਾ ਖਰਚਾ ਖਾ ਜੂ, ਦਸ ਖਾ ਜੂਗੀ।
ਦਸ ਆ ਜੂਗੀ।
ਬਾਕੀ ਇਹ ਗੱਲ ਹੈ ਵੀ ਕਿਸੇ ਵੀਰ ਨੇ ਵੇਚਣੀ ਨਹੀਂ ਆ।
ਹਾਂ ਓਏ।
ਬਿਲਕੁਲ ਬਿਲਕੁਲ, ਮਿਲਕ ਰਿਕਾਰਡ ਵੀ ਚੰਗਾ ਵਾ।
ਹਾਂ, ਮਿਲਕ ਰਿਕਾਰਡ ਬੜਾ ਮੈਂ ਦਾ, ਤਾਂ ਕਰਕੇ ਮੈਂ ਡਿਆ ਕਹਿਣ।
ਚਲੋ ਬਾਕੀ ਖੁੱਲੂ ਖੁੱਲੂ ਚੰਗੀ ਥੱਲਿਓਂ। ਠੀਕ ਆ। ਲਓ ਜੀ, ਸਾਂਭ ਬਾਈ ਨੇ ਪੂਰੀ ਖੁੱਲੀ ਛੱਡੀ ਆ।
ਹਾਂਜੀ ਹਾਂਜੀ ਹਾਂਜੀ,
ਬਾਹਠ ਹਜ਼ਾਰ ਦੇ ਵਿੱਚ ਗੱਭਣ ਮੱਝ ਜਿਹੜਾ ਲੈ ਜਾਊਗਾ ਤੇ ਹਿਸਾਬ ਨਾਲ ਕਮੇਟੀ ਉਹਦੀ ਪੈ ਜਾਣੀ ਆ।
ਬਸ ਕਮੇਟੀ ਭਾਜੀ। ਹਾਂਜੀ, ਇਹ ਨੀਲੀ ਰਾਵੀ ਦਾ ਪੀਸ ਜੀ ਭਾਜੀ, ਇਹ ਵੀ ਭਾਜੀ ਨਗੀਨਾ ਹੀ ਭਾਜੀ।
ਤੇ ਆ ਜਾਓ ਹੁਣ ਇੱਕ ਨਗੀਨਾ ਹੀ ਆਗੇ।
ਇਹ ਜਗਤਾਰ ਭਾਜੀ ਮੰਨ ਲਓ ਇਹਦੇ ਦਿਨ ਹਜੇ ਪੰਦਰਾਂ ਹੈਗੇ ਜੀ ਇਸ ਨੂੰ ਚ, ਤੇ ਦੁੱਧ ਇਹ ਵੀ ਮੰਨ ਲਓ ਵੀ ਦੂਜੇ ਸੂਏ ਸੂਣੀ ਆ, ਦਸ ਕਿਲੋ ਪਹਿਲਾਂ ਨੇ ਦਿੱਤਾ ਸੀ, ਤੇ ਦੁੱਧ ਗਿਆਰਾਂ ਬਾਰਾਂ ਕਿਲੋ ਦੇਈ ਜਾਓ ਆਰਾਮ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਆ ਗਿਆ ਤੇ ਦੂਜਾ ਸੂਆ ਸੂਣਾ ਕਰਮ ਵਾਲੀ ਨੇ।
ਕੱਦ ਮੈਂ ਤੁਹਾਨੂੰ ਖੋਲ ਕੇ ਵਿਖਾਉਂਦਾ, ਕੱਦ ਕਾਠ ਬਹੁਤ ਚੰਗਾ ਹੈ। ਹਾਂਜੀ
ਤੇ ਪਹਿਲੇ ਸੂਬੇ ਜਿਹਨੇ ਦਸ ਦਿੱਤਾ ਬਾਈ ਦਸ ਹੀ ਕਹੂਗਾ, ਜਿਹਨੇ ਬਾਰਾਂ ਦਿੱਤਾ।
ਹਾਂ, ਨਹੀਂ ਨਹੀਂ ਦਸ ਹੀ ਦਿੱਤਾ ਨਹੀਂ ਮੈਂ ਆਖੀਏ।
ਠੀਕ ਹੈ, ਠੀਕ ਹੈ ਜੀ।
ਤੇ ਨੀਲੀ ਰਾਵੀ ਦੇ ਬਾਕੀ ਕੱਦ ਵੇਖ ਭਾਜੀ, ਵੇਖੋ ਕਿੰਨਾ ਝੁੰਦਾ
ਲਓ ਜੀ, ਕੱਦ ਵਜਨ ਦੀ ਜਿਹੜਾ ਬਹੁਤ ਹੀ ਚੰਗੀ ਆ ਗਈ ਆ, ਹਾਈਟ ਲੈਂਥ ਵੀ ਬਹੁਤ ਹੀ ਜ਼ਿਆਦਾ ਚੰਗੀ ਆ। ਬਾਕੀ ਪਿਓਰ ਨੀਲੀ ਰਾਵੀ ਦੇ ਵਿੱਚ ਆ, ਸੂਲ ਤੱਕ ਹੀ ਨਿਸ਼ਾਨੀ ਹੈਗੀ ਆ। ਇਹ ਕਿੰਨਾ ਟਾਈਮ ਖੜਦੀ ਭਾਜੀ ਦੱਸਿਆ?
ਇਹਦੇ ਭਾਈ ਪੰਦਰਾਂ ਦਿਨ ਪੂਰੇ ਹੈਗੇ।
ਠੀਕ ਆ। ਲਓ ਜੀ, ਪੰਦਰਾਂ ਦਿਨ ਖੜਦੀ ਕਰਮ ਵਾਲੀ ਜੇ।
ਹਾਂਜੀ
ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਤੇ, ਤੇ ਕੱਦ ਵਜਨ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ, ਤਗੜਾ ਕੱਦ ਕਾਠ ਆ।
ਹਾਂਜੀ ਹਾਂਜੀ
ਇਹ ਵੀ ਕੋਈ ਵੀਰ ਭਰਾ ਸਾਂਭ ਲਾ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ।
ਹਾਂਜੀ ਹਾਂਜੀ,
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਕਿਆ ਵੀ, ਥਣ ਵੀ ਨੋਕ ਵਾਲਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ ਜੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਬਹੁਤ ਚੰਗੀ ਝੋਟੀ ਭਾਜੀ ਇਹ ਵੀ।
ਇਹਦਾ ਮੁੱਲ ਭਾਜੀ ਯਾਰ
ਹਾਂਜੀ, ਇਹਦਾ ਮੁੱਲ ਤੇ ਭਾਈ ਭਰਾ ਲੱਖ ਕਰ ਦਈਏ, ਪਚਾਨਵੇਂ ਕਰ ਨੱਬੇ ਦੇ ਦਈਏ ਭਾਜੀ।
ਨੱਬੇ ਦੀ ਕਰੀਏ ਤੇ ਮਾਨਤਾ
ਹਾਂਜੀ, ਕਰ ਦੋ ਤੁਸੀਂ ਆਪ ਦਾ।
ਨਹੀਂ, ਦੱਸ ਦਈਏ, ਮੈਂ ਤਾਂ ਨਾ ਆਪ ਹੀ ਦੱਸ ਦਿਆਂ।
ਹਾਂ ਨਾ ਹੀ ਕਰ ਦਈਏ ਭਾਈ, ਪਚਾਸੀ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ ਜੀ ਇਹਦੀ।
ਹਾਂਜੀ, ਠੀਕ ਆ। ਲਓ ਜੀ, ਪਚਾਸੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ, ਬਿਲਕੁਲ ਛੋੜ ਚੱਪੇ ਵਾਲੇ ਬਾਈ ਨੇ ਮੁੱਲ ਕੀਤੇ ਆ।
ਹਾਂਜੀ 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 ਭਾਜੀ ਝੋਟੀ ਤੇ ਆਪਣੇ ਕੋਲ ਬੜੀ ਚੰਗੀ ਆ, ਤੁਸੀਂ ਵੇਖੀ ਆ, ਆਪਾਂ ਦੋ ਮਹੀਨੇ ਸਾਂਭੀ ਆ ਝੋਟੀ, ਠੀਕ ਆ।
ਤੇ ਆ ਜਾਓ ਇੱਕ ਐਂਡ ਤੇ ਤੁਹਾਨੂੰ। ਹਾਂਜੀ, ਅੱਛਾ ਜੀ, ਠੀਕ ਹੈ ਜੀ,
ਤੇ ਝੋਟੀ ਸੂਈ ਆ ਕੱਲ ਦੀ, ਕੱਲ ਸ਼ਾਮੀ ਸੂਈ ਆ, ਝੋਟੀ ਨੇ ਲਾਇਆ ਜੇ ਲੱਪਾ ਲੁੱਪਾ।
ਠੀਕ ਹੈ ਜੀ। ਲੱਪਾ ਲੱਗਾ ਨਾ ਬਾਬਾ ਜੀ, ਲੱਪਾ ਲਾ।
ਹਾਂ, ਝੋਟੀ ਦੀਆਂ ਦੋ ਚਵਾਈਆਂ ਹੋਈਆਂ, ਡੋਕੇ ਡਾਕੇ ਰਹਿਣ ਤੇ ਆਪਾਂ।
ਅੱਛਾ ਜੀ, ਠੀਕ ਆ।
ਬਾਕੀ ਆ ਬੱਚੇ ਕਰਕੇ ਝੋਟੀ ਨੇ ਲੱਪਾ ਲਾਇਆ ਇੱਧਰ।
ਲਓ ਜੀ, ਜਿਹੜਾ ਜਵਾਕ ਆ ਪਿੱਛੇ ਬੜਾ ਜ਼ਿਆਦਾ ਭਲਿਆ ਦਿੱਤਾ ਵਾ।
ਬੱਚਾ ਵਿਖਾਓ ਵੀਰੇ, ਕਹਿ ਦਿੰਦੇ ਵਾਕਈ। ਵੇਖੋ ਭਾਈ ਬੱਚਾ, ਉਹ ਸਾਲਿਆ ਉੱਠ।
ਲਓ ਜੀ, ਐ ਲੱਗਦਾ ਜਿਵੇਂ ਦੋਵਾਂ ਮਹੀਨਿਆਂ ਦਾ ਹੁੰਦਾ। ਬਾਕੀ ਤੁਹਾਨੂੰ ਦਿਖਾਉਂਦੇ ਆ ਨਾੜੂ ਗਿੱਲਾ ਹਜੇ ਬਿਲਕੁਲ ਹੀ।
ਦੇਖੋ ਭਾਜੀ, ਦਿਖਾਓ, ਬਹੁਤ ਹੀ ਵੱਡਾ ਬੱਚਾ ਭਾਈ ਝੋਟੀ ਨੇ ਦਿੱਤਾ, ਤੇ ਨਸਲ ਵੇਖੋ ਭਾਜੀ, ਪਿਓਰ ਨੀਲੀ ਰਾਵੀ ਦਾ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਗਿੱਲਾ ਨਾੜੂ ਆ, ਪਿਓਰ ਨੀਲੀ ਰਾਵੀ ਦਾ। ਤੇ ਨਸਲ ਨੁਸਲ ਜੇ ਕੋਈ ਵੀਰ ਭਰਾ ਸਾਂਭ ਲੂਗਾ ਤੇ ਮਾਲੀ ਬਹੁਤ ਹੀ ਤਗੜਾ ਬਣ ਜਾਣਾ ਕਰਮ ਵਾਲੇ ਨੇ।
ਤੇ ਬਾਕੀ ਜੇ ਕੋਈ ਕਹਿੰਦੇ ਤੇ ਝੋਟੀ ਆਪਾਂ ਖੋਲ ਕੇ ਵਿਖਾ ਦਿੰਦੇ ਆ,
ਨਹੀਂ, ਵੇਖ ਲਓ, ਚਲੋ ਬਾਕੀ
ਜੇ ਕਿਸੇ ਵੀਰ ਦੇ ਫੇਰ ਆਵੇ। ਉਹ ਲੱਪਾ ਲੁੱਪਾ ਝੋਟੀ ਨੇ ਲਾਇਆ, ਕੋਈ ਹੋਰ ਹੋਇਆ ਝੋਟੀ ਦਾ।
ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ, ਖੋਲ
ਮੈਂ ਖੋਲ ਕੇ ਵਿਖਾ ਦੇਣਾ।
ਜੇ ਕਿਸੇ ਵੀਰ ਦੇ ਫੇਟ ਆਉਣੇ ਫਿਰ ਦੂਜੀ ਵੀਡੀਓ 'ਚ ਪਾ ਲਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਤਾਜ਼ੀ ਸੂਈ ਆ, ਥੋੜਾ ਜਿਹਾ ਜਵਾਕ ਪਲਿਆ ਦਿੱਤਾ, ਉਹਦੇ ਕਰਕੇ ਵੀਰਾਂ ਦਾ ਲੱਪਾ ਜ਼ਰੂਰ ਲਾਇਆ ਵਾ ਤੇ ਬਾਕੀ ਥੱਲੇ ਪੰਡਾ ਹੀ ਪਾਈਆਂ ਵਾ ਕਰਮ ਵਾਲੀ ਨੇ। ਕਿੰਨਾ ਕੁ ਬੋਲਾ ਕੱਢਿਆ ਭਾਜੀ?
ਬਹੁਤ ਭਾਜੀ। ਹਾਂਜੀ, ਬੋਲਾ ਭਾਜੀ ਮੈਂ ਡੋਕੇ ਲੈਣ ਤੇ ਜੇ ਕੱਲ ਦੇ ਚੋਇਆ ਮੈਂ ਤਿੰਨ ਕਿਲੋ, ਸਵੇਰੇ ਘੱਟੋ ਘੱਟ ਇਹ ਬੱਚੇ ਨੂੰ ਜਗਾ ਕੇ ਪੰਜ ਕਿਲੋ ਚੋਇਆ ਉਹ।
ਬੋਲਾ ਕਿੰਨਾ ਕੱਢਿਆ? ਅੱਛਾ ਜੀ, ਠੀਕ ਹੈ, ਠੀਕ ਹੈ, ਯਾਨੀ ਕਿ ਅੱਠ ਲੀਟਰ।
ਝੋਟੀ ਦੁੱਧ ਤੇਰਾਂ ਚੌਦਾਂ ਕਿਲੋ ਦੀ ਮਾਲਕ ਆ।
ਅੱਛਾ ਜੀ,
ਇਹ ਆਪਣੇ ਮੰਨ ਲਓ ਸੱਜਣ ਬੰਦੇ ਕੋਈ ਆਈ ਹੈ ਝੋਟੀ
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਤੇ ਅੱਖ ਵੀ ਮਣਕੀ ਆ ਗਈ। ਬਾਕੀ ਜਵਾਕ ਜ਼ਿਆਦਾ ਹੀ ਪਲਿਆ ਦੇਤਾ ਕਰਮ ਵਾਲੀ ਨੇ ਤੇ ਉਹਦੇ ਕਰਕੇ ਲੱਪਾ ਲੁੱਪਾ ਲੱਗਾ ਤੇ ਥੱਲੇ ਪੰਡਾਂ ਹੀ ਪਾਈਆਂ ਵਾ। ਤੇ ਸਵੇਰੇ ਬਾਈ ਨੇ ਇਹਦੀ ਚਵਾਈ ਕੀਤੀ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਤੇ ਹੈ ਵੀ ਬਟਨਾਂ ਵਾਲਾ ਹਵਾਨਾ ਆ ਗਿਆ ਤੇ ਦੰਦੀਆਂ ਵਾਲਾ। ਕਰੋ ਜੀ ਚੈੱਕ। ਬਾਕੀ ਥਣਾਂ ਦਾ ਸਾਈਜ਼ ਜਿਹੜਾ ਵੀ ਬਹੁਤ ਹੀ ਸ਼ਾਨਦਾਰ ਆ ਗਿਆ। ਇਹ ਕਿੰਨੇ ਦੁੱਧ ਵਾਲੀ ਭਾਈ ਦੱਸਿਆ?
ਭਾਈ, ਤੇਰਾਂ ਚੌਦਾਂ ਕਿਲੋ ਵਾਲੀ ਝੋਟੀ ਆ।
ਠੀਕ ਆ, ਠੀਕ ਆ। ਇਹਦੇ ਹਵਾਨੇ ਦੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ
ਤੇ ਨੋਕ ਵਾਲਾ ਥਣ ਆ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰੀ ਜਾਊਗੀ।
ਹਾਂਜੀ ਹਾਂਜੀ ਬਾਕੀ ਚਵਾ ਭਾਜੀ ਬਹੁਤ ਜ਼ਿਆਦਾ ਝੋਟੀ ਦਾ।
ਤੇ ਬਾਕੀ ਠੀਕ ਹੈ, ਠੀਕ ਹੈ ਜੀ।
ਹਾਂਜੀ ਉਦਾਂ।
ਤੇ ਇਹਦਾ ਮੁੱਲ ਭਾਜੀ ਇਹਦਾ ਇਹਦਾ ਮੁੱਲ?
ਹਾਂਜੀ, ਲੈ ਪੁੱਤ, ਇਹ ਸੀਲ ਵੀ ਬੜੀ ਆ ਤਾਂ ਡਰਦੀ ਜੇ ਥੋੜੀ ਜੀ। ਲਿਆ ਲਿਆ ਲੈ ਆ ਖਲਿਆ, ਡਰਦੀ ਡਰਦੀ ਥੋੜੀ ਜੀ, ਚੋਈ ਆ ਨਾ, ਥੋੜੀ ਡਰਦੀ ਆ।
ਠੀਕ ਹੈ, ਠੀਕ ਹੈ ਜੀ, ਡਰਦੀ ਖਾਂਦੇ ਫਿਰ। ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ।
ਮੁੱਲ ਭਾਜੀ ਇਹ ਲੱਖ ਦੀ ਝੋਟੀ ਦੇਣੀ ਆ।
ਅੱਛਾ ਜੀ, ਇਹ ਹਾਂ ਨਹੀਂ ਕਰਾਤੀ ਕਿ ਜਾਂ?
ਹਾਂਜੀ, ਹਾਂ ਨਾ ਹੀ ਬਸ ਭਾਜੀ ਇੰਨੇ ਦੀ ਦੇਣੀ।
ਠੀਕ ਹੈ। ਲਓ ਜੀ, ਲੱਖ ਦੀ ਬਾਈ ਕਹਿੰਦਾ।
ਹਾਂ ਹਾਂ, ਤੁਹਾਨੂੰ ਪਤਾ ਨਾ ਝੋਟੀ ਬਹੁਤ ਚੰਗੀ ਆ, ਝੋਟੀ ਨੇ ਪਰਸੋਂ ਤੱਕ ਲੱਪਾ ਪੁੱਟ ਜਾਣਾ ਏ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਮੰਨ ਲਓ ਵੀ
ਲਓ ਜੀ, ਜੇ ਕਿ ਵੀਰ ਭਰਾ ਫਿੱਟ ਆਉਂਦੀ ਆ ਤੇ ਇਹ ਵੀ ਹਿਸਾਬ ਨਾਲ ਨਗੀਨਾ ਹੀ ਆ ਤੇ ਦੁੱਧ ਦਾ ਰਿਕਾਰਡ ਵੀ ਚੰਗਾ ਤੇ ਪਿੱਛੇ ਜਵਾਕ ਵੀ ਹਿਸਾਬ ਨਾਲ ਕੋਈ ਕੀਮਤ ਨਹੀਂ ਜਵਾਕ ਦੀ।
ਹਾਂ ਭਾਈ ਸਟਾਰਟਿੰਗ ਹੀ ਮੰਨ ਲਓ ਇੰਨਾ ਬੋਲਾ ਆਇਆ ਥੱਲੇ।
ਠੀਕ ਹੈ, ਠੀਕ ਹੈ ਜੀ। ਪਿਓਰ ਨੀਲੀ ਰਾਵੀ ਦਾ ਵਾ, ਚੰਗਾ ਸੀਮਨ ਕੇ ਵੀਰ ਭਰਾ ਨੇ ਭਰਾਇਆ ਨਾ,
ਹਾਂਜੀ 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 ਬਿਲਕੁਲ ਭਾਜੀ, ਸੀਮਨ ਵੇਖੋ ਕਿੰਨਾ ਟੌਪ ਦਾ।
ਬਹੁਤ ਹੀ ਜ਼ਿਆਦਾ ਤੇ ਐਂ ਲੱਗਦਾ ਜਿਸ ਤਰ੍ਹਾਂ ਦੋਵਾਂ ਮਹੀਨਿਆਂ ਦਾ ਹੁੰਦਾ ਜਵਾਕ।
ਬਿਲਕੁਲ ਭਾਜੀ, ਬਿਲਕੁਲ।
ਹਾਂ, ਲਓ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਚੰਗੇ ਚੰਗੇ ਪਸ਼ੂ ਬਾਈ ਪਾਉਂਦਾ, ਤੁਹਾਨੂੰ ਪਤਾ ਹੀ ਆ, ਤੇ ਰੇਟ ਵੀ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ।
ਹਾਂਜੀ ਹਾਂਜੀ
ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।